ਅੱਜ ਮੀਟਿੰਗ ਵਿੱਚ ਕੀ ਏਜੰਡਾ ਆਪਣਾ ਜੀ?
ਇਹ ਸੰਯੁਕਤ ਮੋਰਚੇ ਵੱਲੋਂ ਕਾਲ ਸੀ ਕਿ ਅੱਜ ਦੇ ਦਿਨ ਆਪਸੀ ਰਾਏ ਮਸ਼ਵਰਾ ਕਰਕੇ ਟਰੈਕਟਰਾਂ ਦੀ ਗਿਣਤੀ ਤੈਅ ਕਰ ਦਿੱਤੀ ਜਾਵੇ ਔਰ ਰੂਟ ਮੁਕੱਰਰ ਕਰ ਦਿੱਤਾ ਜਾਵੇ। ਇਸ ਦੇ ਸੰਦਰਭ ਵਿੱਚ ਅੱਜ ਖੰਨਾ ਮਾਰਕੀਟ ਕਮੇਟੀ, ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨ ਜੀ, ਪ੍ਰਧਾਨ ਸਾਹਿਬਾਨ ਸਾਰੇ ਆਪਣੀ ਆਪਣੀ ਰਾਏ ਤੇ ਗਿਣਤੀ ਮੁਕੱਰਰ ਕਰਨ ਆਏ ਸੀ, ਜੋ ਅੱਜ ਕੀਤੀ ਗਈ ਤੇ ਵਧੀਆ ਮੀਟਿੰਗ 'ਚ ਵਧੀਆ ਪ੍ਰਭਾਵ ਦੇਗਾ ਟਰੈਕਟਰ ਮੋਰਚੇ ਨੂੰ, ਜੋ ਅੱਜ ਗੱਲ ਹੋਈ ਹੈ।
ਕੈ ਤਰੀਕ ਦਾ ਟਰੈਕਟਰ ਮੋਰਚਾ ਜਿਹੜਾ ਤੁਹਾਡਾ?
26 ਦਾ, ਜਨਵਰੀ ਦਾ। ਇਹ ਪੂਰੀ ਸਦੀ ਤੱਕ ਚੱਲਦਾ ਰਹੇਗਾ, ਕਿਉਂਕਿ ਦਿੱਲੀ ਦੇ 26 ਜਨਵਰੀ ਦੇ ਟਰੈਕਟਰ ਪਰੇਡ ਦੇ ਮੁਤਾਬਕ ਹੀ ਇਹ ਫੇਰ 26 ਜਨਵਰੀ ਰੱਖਿਆ ਗਿਆ, ਕਿਉਂਕਿ ਕਿਸਾਨਾਂ ਦਾ ਜੋ ਲਿਖਤੀ ਵਾਅਦੇ ਸੀ, ਸਰਕਾਰ ਉਹਨਾਂ ਤੋਂ ਮੁੱਕਰੀ ਹੈ ਤੇ ਬਾਰਡਰਾਂ ਤੇ ਕਿਸਾਨ ਬੈਠੇ ਨੇ, ਉਹਨਾਂ ਦੇ ਸੰਦਰਭ ਵਿੱਚ ਉਹਨਾਂ ਨੂੰ ਸਮਰਪਿਤ ਤੇ ਕਿਸਾਨੀ ਨੂੰ ਸਮਰਪਿਤ ਇਹ ਮੁਕੱਰਰ ਕੀਤਾ ਗਿਆ ਕਿ 26 ਜਨਵਰੀ ਨੂੰ ਤਹਿਸੀਲ ਪੱਧਰ ਤੇ ਖੰਨਾ ਬਲਾਕ ਤੇ ਖੰਨਾ ਤਹਿਸੀਲ ਆਪਣਾ ਵੱਡਾ ਯੋਗਦਾਨ ਪਾਏਗਾ।
ਜਿਹੜਾ 55 ਸਾਲ ਦਿਨ ਹੋ ਗਏ ਡੱਲੇਵਾਲ ਸਾਹਿਬ ਬੈਠੇ ਨੂੰ, ਉਹਨਾਂ ਦੇ ਪੱਖ ਦੇ ਵਿੱਚ ਹੀ ਇਹ ਜਿਹੜਾ ਰੋਸ ਮਾਰਚ
ਬਿਲਕੁਲ, ਬਿਲਕੁਲ, ਉਹਨਾਂ ਦੀ ਸਹਿਮਤੀ ਨਾਲ ਇਕੱਠੇ।
ਕੀ ਪਲਾਨ ਕੀ ਹੈ, ਕਿੱਥੋਂ ਸ਼ੁਰੂ ਹੋਣਾ ਹੈ ਜਿਹੜਾ?
ਇਹ ਸ਼ੁਰੂ ਕਰਨਗੇ ਕਿਸਾਨ ਦਾਣਾ ਮੰਡੀ ਦੇ ਗੇਟ ਤੋਂ ਤੇ ਗੋਬਿੰਦਗੜ੍ਹ ਕਵਰ ਕਰਕੇ ਵਾਪਸੀ ਤੇ ਥੱਲੇ ਡਿਸਪੋਜ਼ਲ ਰੋਡ ਦੇ ਰਾਹੀਂ ਹੁੰਦੇ ਇੱਥੇ ਹੀ ਵਾਪਸ ਆ ਜਾਣਗੇ। ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਸਾਰੇ ਕਿਸਾਨਾਂ ਨੂੰ ਕਿ ਵੱਧ ਚੜ੍ਹ ਕੇ ਹੁੰਮ ਹੁਮਾ ਕੇ 11 ਵਜੇ ਨੂੰ ਦਾਣਾ ਮੰਡੀ ਦੇ ਗੇਟ ਤੇ ਪਹੁੰਚਣ, ਤਾਂ ਕਿ ਸਮੇਂ ਸਿਰ ਇਹ ਟਰੈਕਟਰ ਮਾਰਚ ਹੋ ਸਕੇ।
ਜੀ ਸਰ, 26 ਜਨਵਰੀ ਦਾ ਕੀ ਪ੍ਰੋਗਰਾਮ ਰੱਖਿਆ ਹੈ, ਕਿਸਾਨਾਂ ਵੱਲੋਂ ਅੱਜ ਮੀਟਿੰਗ ਹੋਈ ਹੈ?
ਸਾਡਾ 26 ਜਨਵਰੀ ਦਾ ਪ੍ਰੋਗਰਾਮ ਟਰੈਕਟਰ ਮਾਰਚ ਦਾ, ਔਰ ਟਰੈਕਟਰ ਮਾਰਚ ਸ਼ਾਂਤਮਈ ਤਰੀਕੇ ਨਾਲ ਕੱਢਿਆ ਜਾਊਗਾ ਤੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਜਾਊਗੀ। ਸਰਵਿਸ ਰੋਡ ਦੇ ਉੱਤੇ ਦਾਣਾ ਮੰਡੀ ਖੰਨੇ ਤੋਂ ਚੱਲ ਕੇ ਗੋਬਿੰਦਗੜ੍ਹ ਤੱਕ ਸਰਵਿਸ ਰੋਡ ਤੇ ਹੀ ਜਾਊਗਾ, ਦੂਸਰੀ ਸਾਈਡ ਸਰਵਿਸ ਰੋਡ ਤੇ ਹੀ ਵਾਪਸ ਇਸੇ ਸਥਾਨ ਤੇ ਪਹੁੰਚੂਗਾ। ਇਹ ਸਾਰਾ ਪ੍ਰੋਗਰਾਮ ਸ਼ਾਂਤਮਈ ਹੋਊਗਾ। ਇਹ ਇੱਕ ਮੋਦੀ ਨੂੰ ਹਲੂਣਾ ਦੇਣ ਵਾਲੀ ਗੱਲ ਆ। ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਜਥੇਬੰਦੀਆਂ ਨੇ ਟਰੈਕਟਰ ਮਾਰਚ ਕੱਢਣੇ ਨੇ। ਸੰਯੁਕਤ ਮੋਰਚੇ ਵੱਲੋਂ ਕਾਲ ਹੈ, ਅਸੀਂ ਉਹਨਾਂ ਦੀ ਕਾਲ ਤੇ ਫੁੱਲ ਚੜਾਉਂਦੇ ਹਾਂ। ਔਰ ਸਾਡੀ ਮੀਟਿੰਗ ਹੋਈ ਅੱਜ ਇੱਥੇ ਮਾਰਕੀਟ ਕਮੇਟੀ ਖੰਨਾ ਵਿਖੇ, ਤੇ ਉਹਦੇ ਵਿੱਚ ਸਾਰਾ ਫੈਸਲਾ ਹੋਇਆ ਕਿ ਆਪਾਂ ਨੇ 26 ਤਰੀਕ ਨੂੰ 11 ਵਜੇ ਤੋਂ ਇੱਥੋਂ ਚੱਲਣਾ ਤੇ ਸ਼ਾਂਤਮਈ ਤਰੀਕੇ ਨਾਲ ਇਹ ਮਾਰਚ ਕੱਢਣਾ ਆਪਾਂ ਨੇ।
ਕੀ ਏਜੰਡਾ ਕੀ ਹੈ ਮਾਰਚ ਕੱਢਣ ਦਾ, ਕਾਰਨ ਕੀ?
ਏਜੰਡਾ ਇਹ ਇੱਕ ਤਾਂ ਐਮਐਸਪੀ ਨਹੀਂ ਲਾਗੂ ਕੀਤੀ, ਜਿਹੜੇ ਕਾਲੇ ਕਾਨੂੰਨ ਇਹਨਾਂ ਰੱਦ ਕੀਤੇ ਸੀ, ਦੁਬਾਰਾ ਵਿੰਗੇ ਟੇਢੇ ਢੰਗ ਨਾਲ ਇਹ ਦੁਬਾਰਾ ਫੇਰ ਉਹਨਾਂ ਨੂੰ ਲਾਗੂ ਕਰਨ ਨੂੰ ਫਿਰਦੀ ਆ ਮੋਦੀ ਸਰਕਾਰ। ਇਸ ਦੇ ਵਿਰੋਧ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਹੈ ਔਰ ਇਸ ਕਰਕੇ ਆਪਾਂ ਨੇ ਮਾਰਚ ਕੱਢਣੇ ਨੇ।
ਜਿਹੜਾ 26, ਮਤਲਬ 14 ਫਰਵਰੀ ਦਾ ਮਿਲੀ ਆ ਡੇਟ ਗੱਲਬਾਤ ਕਰਨ ਦੀ ਕਿਸਾਨਾਂ ਦੇ ਜਥੇਬੰਦੀਆਂ ਦੇ ਨਾਲ, ਮੋਰਚੇ ਦੇ ਨਾਲ।
ਉਹ ਵੱਖਰੀ ਗੱਲ ਆ, ਪਰ ਇਹ ਸਾਡਾ ਮਾਰਚ ਤਾਂ ਰਹੂਗਾ ਹੀ ਰਹੂਗਾ, ਇਹ ਤਾਂ ਕੱਢਣਾ ਹੀ ਕੱਢਣਾ ਸੀ।